ਇਤਿਹਾਸ ਦੇ ਵਿੱਚੋਂ ਇੱਕ ਘਟਨਾ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਲੱਗਿਆ ਹੋਇਆ ਹੈ ਦਰਬਾਰ ਦੇ ਵਿੱਚ ਸਿੱਖ ਸੰਗਤਾਂ ਬੈਠੀਆਂ ਨੇ ਦਰਬਾਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਸਿੰਘਾਸਣ ਦੇ ਉੱਪਰ ਸ਼ਸਤਰ ਧਾਰੀ ਹੋ ਕੇ ਬੈਠੇ ਸਤਿਗੁਰੂ ਦੇ ਚੁਗਿਰਦੇ ਸਿੱਖ ਜਰਨੈਲ ਬੈਠੇ ਆ ਇੱਕ ਗੁਰੂ ਦਾ ਸਿੱਖ ਬੜੀ ਸੋਹਣੀ ਢਾਲ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਇਆ। ਪਾਤਸ਼ਾਹ ਜੀ ਦੇ ਦਰ ਤੇ ਰੱਖੀ ਭੇਟਾ ਵਜੋਂ ਰੱਖੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੇ ਗੁਰੂ ਕੇ ਸਿੰਘਾਂ ਨੇ ਇਸ ਢਾਲ ਨੂੰ ਬਹੁਤ ਸਲਾਹਿਆ ਕਿ ਬੜੀ ਸੋਹਣੀ ਬਣਾਈ ਹੈ। ਤੇ ਖਿਆਲ ਕਰਿਓ ਜਦੋਂ ਸਿਪਤ ਹੋਣ ਲੱਗੀ ਤੇ ਮਨ ਦੇ ਵਿੱਚ ਇਹ ਭਾਵ ਪੈਦਾ ਹੋ ਗਿਆ ਕਿ ਮੇਰੇ ਵਰਗੀ ਢਾਲ ਬਣਾਈ ਕੋਈ ਨਹੀਂ ਸਕਦਾ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜਾਨੀ ਜਾਣ ਉਹਨਾਂ ਨੇ ਆਖਿਆ ਕਿ ਇੱਕ ਗੁਰੂ ਦੇ ਦਰ ਦੇ ਉੱਪਰ ਆਇਆ ਤਾਂ ਗੁਰੂ ਦਾ ਲਾਲ ਬਣਨ ਵਾਸਤੇ ਸੀ ਪਰ ਹਉਮੇ ਦਾ ਪੱਥਰ ਬਣ ਗਿਆ ਦਾ ਮਨ ਇਹਦੇ ਮਨ ਦੇ ਅੰਦਰ ਇਹ ਭਾਵ ਪੈਦਾ ਹੋ ਗਿਆ ਕਿ ਮੇਰੇ ਤੋਂ ਇਲਾਵਾ ਇਹੋ ਜੀ ਢਾਲ ਹੋਰ ਕੋਈ ਬਣਾ ਨਹੀਂ ਸਕਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਕੱਲ ਨੂੰ ਇਸ ਢਾਲ ਦੀ ਪਰ ਕਰਾਂਗੇ ਤੇ ਉਹ ਕਹਿੰਦਾ ਜਰੂਰ ਤੁਸੀਂ ਪਰ ਕਰਕੇ ਵੇਖਿਓ ਤੁਹਾਡੀ ਬੰਦੂਕ ਦੀ ਗੋਲੀ ਇਸ ਢਾਲ ਨੂੰ ਪਾਰ ਨਹੀਂ ਕਰ ਪਾਏਗੀ ਇੰਨੀ ਬੇਸ਼ਕੀਮਤੀ ਢਾਲ ਹੈ ਇਸ ਤਰੀਕੇ ਦੇ ਨਾਲ ਬਣਾਈ ਹੈ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕੱਲ ਨੂੰ ਆਵੀਂ ਦਰਬਾਰ ਦੇ ਵਿੱਚ ਹੁਣ ਘਰ ਗਿਆ ਘਰ ਜਾ ਕੇ ਆਪਣੀ ਧਰਮ ਸਪਤਨੀ ਨੂੰ ਇਹ ਸਾਰੀ ਵਾਰਤਾ ਸੁਣਾਈ ਉਹਨੇ ਪੁੱਛਿਆ ਕਿ ਕਲਗੀਆਂ ਵਾਲੀ ਦੇ ਦਰਬਾਰ ਦੇ ਵਿੱਚ ਗਏ ਸੀ ਭੇਟਾ ਲੈ ਕੇ ਗਏ ਸੀ ਰੀਜਾਂ ਦੇ ਨਾਲ ਉੱਥੋਂ ਦੀ ਵਾਰਤਾ ਸੁਣਾਓ ਕਹਿੰਦੇ ਉਹਨੇ ਬੜੇ ਪ੍ਰੇਮ ਦੇ ਨਾਲ ਵਾਰਤਾ ਸੁਣਾਈ ਤੇ ਆਖਿਆ ਸਤਗੁਰੂ ਨੇ ਢਾਲ ਦੀ ਬੜੀ ਸ਼ੁਭਾ ਕੀਤੀ ਹੈ ਤੇ ਕੱਲ ਨੂੰ ਇਸ ਢਾਲ ਦੀ ਪਰਖ ਵਾਸਤੇ ਬੁਲਾਇਆ ਹੈ ਘਰ ਵਾਲੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਇਹਦੇ ਅੰਦਰ ਅਹੰਕਾਰ ਪੈਦਾ ਹੋ ਗਿਆ ਉਹਨੇ ਸਮਝਾਇਆ ਉਹ ਗੁਰਮੁਖ ਬੀਬੀ ਸੀ ਗੁਰੂ ਦੇ ਨਾਲ ਪ੍ਰੇਮ ਕਰਨ ਵਾਲੀ ਸੀ ਗੁਰਬਾਣੀ ਪੜ੍ਹਨ ਵਾਲੀ ਸੀ ਸੱਚ ਗੁਰਬਾਣੀ ਦੇ ਅੰਦਰ ਜਾਂ ਸਿੱਖ ਇਤਿਹਾਸ ਦੇ ਵਿੱਚ ਉਨ੍ਹਾਂ ਮਾਵਾਂ ਦੀ ਬਹੁਤ ਸ਼ੋਭਾ ਕੀਤੀ ਗਈ ਹੈ। ਉਨ੍ਹਾਂ ਬੀਬੀਆਂ ਦੀ ਬਹੁਤ ਉਸਤਤ ਕੀਤੀ ਗਈ ਹੈ ਜਿਹੜੀਆਂ ਬੀਬੀਆਂ ਗੁਰਬਾਣੀ ਪੜਨ ਵਾਲੀਆਂ ਨੇ, ਪਰਮਾਤਮਾ ਦੇ ਮਿਲਾਪ ਵਾਲੇ ਪਾਸੇ ਨੂੰ ਤੁਰੀਆਂ ਨੇ। ਸੱਚ ਹੈ ਗੁਰਬਾਣੀ ਪੜਨ ਵਾਲੀਆਂ ਬੀਬੀਆਂ ਆਪਣਾ ਜੀਵਨ ਹੀ ਨਹੀਂ ਸੁਧਾਰਦੀਆਂ, ਬਲਕਿ ਆਪਣੇ ਘਰ ਨੂੰ ਸਵਰਗ ਬਣਾ ਦਿੰਦੀਆਂ ਨੇ। ਕੁਰਾਹੇ ਪਤੀ ਨੂੰ ਵੀ ਮੋੜ ਕੇ ਸਿੱਧੇ ਰਾਹ ਦੇ ਉੱਪਰ ਪਾ ਦਿੰਦੀਆਂ ਨੇ। ਤੇ ਕੁਰਾਹੇ ਪੈ ਬੱਚਿਆਂ ਨੂੰ ਵੀ ਮੋੜ ਕੇ ਉਸਦੇ ਰਾਹ ਦੀਆਂ ਪਾਂਧੀ ਬਣਾ ਦਿੰਦੀਆਂ ਨੇ ਐਵੇਂ ਥੋੜਾ ਬਾਬਾ ਫਰੀਦ ਸਾਹਿਬ ਕਹਿੰਦੇ ਆਪ ਲਈ ਲੜਲਾਏ ਦਰਦਰਵੇਸੇ ਤਿੰਨ ਧਨ ਜਣੇ ਦੀ ਮਾਂ ਆਏ ਸਫਲ ਸੇ ਜਿਸ ਮਾਂ ਨੇ ਆਪਣੀ ਕੋਕ ਤੋਂ ਜਨਮ ਦੇ ਕੇ ਬੱਚੇ ਨੂੰ ਧਰਮ ਦੇ ਰਾਹ ਦੇ ਉੱਪਰ ਤੋਰ ਦਿੱਤਾ ਸੱਚ ਹੈ ਉਹ ਮਾਂ ਭਾਗਾਂ ਵਾਲੀ ਏ ਕਿਉਂਕਿ ਉਸ ਮਾਂ ਨੇ ਆਪਣੇ ਬੱਚੇ ਨੂੰ ਸਹੀ ਮਾਰਗ ਦਾ ਪਾੰਧੀ ਬਣਾ ਦਿੱਤਾ ਇਸੇ ਤਰੀਕੇ ਦੇ ਨਾਲ ਭਾਈ ਲਾਲ ਸਿੰਘ ਦੀ ਧਰਮ ਸੁਪਤਨੀ ਗੁਰਮੁਖ ਸੀ ਗੁਰਬਾਣੀ ਪੜ੍ਹਨ ਵਾਲੀ ਸੀ ਗੁਰੂ ਨੂੰ ਪ੍ਰੇਮ ਕਰਨ ਵਾਲੀ ਸੀ ਇਹਨੇ ਆਖਿਆ ਕਿ ਤੁਹਾਡੇ ਅੰਦਰ ਅਹੰਕਾਰ ਪੈਦਾ ਹੋ ਗਿਆ ਗੁਰੂ ਸਾਹਿਬ ਜੀ ਨੇ ਆਖਿਆ ਕੱਲ ਨੂੰ ਇਹਦੀ ਪਰ ਕਰਾਂਗੇ ਤੇ ਤੁਸੀਂ ਗੁਰੂ ਸਾਹਿਬ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਹੋਗੇ ਸਾਡੇ ਵਿੱਚੋਂ ਵੀ ਇਦਾਂ ਦੇ ਬੜੇ ਜਿਹੜੇ ਗੁਰੂ ਦੇ ਦਰ ਦੇ ਉੱਪਰ ਪੈ ਭਾਵਨੀ ਤੇ ਪ੍ਰੇਮ ਲੈ ਕੇ ਨਹੀਂ ਆਉਂਦੇ ਬਲਕਿ ਅਹੰਕਾਰ ਦੇ ਵਿੱਚ ਵੱਜੇ ਆਉਂਦੇ ਆ ਤੇ ਗੁਰੂ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦੇ ਉਹਨੇ ਆਖਿਆ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਮੁਕਾਬਲਾ ਠੀਕ ਹੈ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਤੇ ਤੇਰੀ ਇਹ ਢਾਲ ਜਿਹੜੀ ਹੈ ਇਹ ਗੁਰੂ ਦੀ ਗੋਲੀ ਦਾ ਮੁਕਾਬਲਾ ਕਰ ਲਵੇਗੀ ਪਰ ਦਰ ਅਸਲ ਗੁਰੂ ਨੇ ਬੜੀ ਵੱਡੀ ਰਮਜ ਪਾਈ ਹੈ ਗੁਰੂ ਨੇ ਪਰਖ ਤੇਰੀ ਢਾਲ ਦੀ ਨਹੀਂ ਕਰਨੀ ਬਲਕਿ ਤੇਰੇ ਅੰਦਰ ਦੀ ਕਰਨੀ ਹੈ ਸਮਝ ਪੈ ਗਈ ਜੀ ਕਹਿੰਦੇ ਉਸੇ ਵਕਤ ਜੋ ਇਤਿਹਾਸ ਦੇ ਵਿੱਚ ਲਿਖੇ ਪੰਜ ਸਿੰਘਾਂ ਨੂੰ ਬੁਲਾਇਆ ਸਿੰਘਾਂ ਨੂੰ ਬੁਲਾ ਕੇ ਪ੍ਰਸ਼ਾਦਾ ਸ਼ਕਾਇਆ ਉਹਨਾਂ ਨੂੰ ਆਖਿਆ ਕਿ ਗੁਰੂ ਨੇ ਤੁਹਾਨੂੰ ਪੰਥ ਦਾ ਰੂਪ ਦਿੱਤਾ ਤੇ ਗੁਰੂ ਆਖਿਆ ਤੁਸੀਂ ਅਰਦਾਸ ਕਰੋ ਕਨੂ ਪਰੇ ਦਰਬਾਰ ਦੇ ਅੰਦਰ ਸਤਿਗੁਰੂ ਮੈਨੂੰ ਬਖਸ਼ ਦੇਣ ਕਹਿੰਦੇ ਅਰਦਾਸ ਕੀਤੀ ਗੁਰੂ ਸਾਹਿਬ ਜਾਣੀ ਜਾਣ ਦੂਸਰੇ ਦਿਨ ਪੇਸ਼ ਹੋਇਆ ਤੇ ਸਭ ਤੋਂ ਪਹਿਲਾਂ ਜਿਹੜਾ ਅਹੰਕਾਰ ਪਹਿਲੇ ਦਿਨ ਚੱਕਿਆ ਸੀ ਉਸ ਅਹੰਕਾਰ ਨੂੰ ਸਾਈਡ ਦੇ ਉੱਪਰ ਰੱਖ ਕੇ ਕਹਿੰਦਾ ਪਾਤਸ਼ਾਹ ਜੀ ਆ ਢਾਲ ਤੁਹਾਡੇ ਚਰਨਾਂ ਦੇ ਵਿੱਚ ਭੇਟਾ ਵਜੋਂ ਰੱਖੀ ਹੈ ਕਿਰਪਾ ਕਰੋ ਸੱਚ ਹੈ ਇਹ ਢਾਲ ਜਿਹੜੀ ਹੈ ਤੁਹਾਡੀ ਬੰਦੂਕ ਦੀ ਗੋਲੀ ਦੇ ਸਾਹਮਣੇ ਹੈ ਪਰ ਮੈਂ ਤੁਹਾਡੇ ਸਾਹਮਣੇ ਬਿਲਕੁਲ ਵੀ ਨਹੀਂ ਪਾਤਸ਼ਾਹ ਜੀ ਨੇ ਉੱਥੇ ਇੱਕ ਗੱਲ ਕਹੀ ਕਹਿਣ ਲੱਗੇ ਲਾਲ ਸਿੰਘਾ ਦਰ ਅਸਨ ਗੱਲ ਢਾਲ ਦੀ ਨਹੀਂ ਸੀ ਜਾਂ ਢਾਲ ਦੀ ਪਰਖ ਦੀ ਨਹੀਂ ਸੀ ਗੱਲ ਤਾਂ ਇਹ ਸੀ ਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਤਿਆਰ ਕਰਦੇ ਹਾਂ ਤੇ ਉਹਦੇ ਨਾਲ ਈਗੋ ਜੋੜ ਦਿੰਨੇ ਆ ਅਹੰਕਾਰ ਜੋੜ ਦਿੰਨੇ ਆ ਕਿ ਮੇਰੇ ਤੋਂ ਇਲਾਵਾ ਇਹ ਚੀਜ਼ ਕੋਈ ਬਣਾ ਨਹੀਂ ਸਕਦਾ ਬਸ ਇਸੇ ਚੀਜ਼ ਦੀ ਇਸੇ ਭਾਵ ਦੀ ਨਿਵਰਤੀ ਤਾਂ ਕਰਨੀ ਸੀ ਸਤਿਗੁਰੂ ਨੇ ਬਖਸ਼ਸ਼ ਦੇ ਕੇ ਨਵਾਜਿਆ ਇਸ ਤਰੀਕੇ ਦੇ ਨਾਲ ਸਤਿਗੁਰੂ ਦਾ ਬਿਰਧ ਹੈ ਉਹ ਲੋਕ ਆਪਣੀ ਗੁਰਸਿੱਖਾਂ ਦੇ ਹਉਮੈ ਦੇ ਰੋਗ ਨੂੰ ਕੱਟ ਕੇ ਉਹਨਾਂ ਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ ਗੁਰੂ ਸਾਹਿਬ ਇਹੀ ਭਾਵ ਸਿੱਖਾਂ ਦੇ ਮਨਾਂ ਦੇ ਅੰਦਰ ਪੈਦਾ ਕਰਦੇ ਕਬੀਰ ਮੇਰਾ ਮੁਝ ਮੇ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਪਤੇ ਕਿਆ ਲਾਗੇ ਮੇਰਾ ਖੈਰ ਧੰਨ ਗੁਰੂ ਗ੍ਰੰਥ ਸਾਹਿਬ ਰਾਜ ਜੀ ਦੀ ਪਵਨ ਬਾਣੀ ਨੇ ਸਾਨੂੰ ਇਸ ਨੁਕਤੇ ਦੇ ਉੱਪਰ ਲਿਆ ਕੇ ਟਿਕਾਇਆ ਕਿ ਬੰਦਿਆ ਅਹੰਕਾਰ ਕਿਸੇ ਗੱਲ ਦਾ ਨਹੀਂ ਤੂੰ ਕੁਝ ਨਹੀਂ ਕਰ ਸਕਦਾ ਮਿੱਟੀ ਦਾ ਪੁਤਲਾ ਹੈ ਦਾਤੇ ਵਾਲੇ ਪਾਸੇ ਦੇਖ ਕਰਤੇ ਵਾਲੇ ਪਾਸੇ ਦੇਖ ਉਹੀ ਤੇਰ ਤੂੰ ਕਰਾ ਰਿਹਾ ਹੈ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਕੀਤਾ ਕਰਨਾ ਸਰਬ ਰਜ਼ਾਈ ਕਿਛ ਕੀਚੇ ਜੇ ਕਰ ਸਕੀਏ ਆਪਣਾ ਕੀਤਾ ਕੁਛ ਨਾ ਹੋਵੇ ਜੋ ਹਰ ਭਾਵੇ ਤੇ ਉਹ ਰਖੀਏ ਮੇਰੇ ਹਰ ਜਿਓ ਸਭ ਕੋ ਤੇਰੇ ਵਸ ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੇ ਜੋ ਭਾਵੇ ਤਿਵੇਂ ਬਖਸ਼